ਕੀਆ ਕੀਆ ਕਹਿ ਕੇ ਮਸ਼ਹੂਰ ਹੋਣ ਵਾਲਾ ਮੁੰਡਾ ਨੈੱਟ ਦੇ ਉੱਤੇ ਅਕਸਰ ਹੀ ਕੁਛ ਨਾ ਕੁਛ ਗੱਲ ਤੇ ਭੋਰਦਾ ਹੀ ਰਹਿੰਦਾ ਤੇ ਨਵੀਂ ਉਸਨੇ ਇੱਕ ਗੱਲ ਤੇ ਭੋਰ ਦਿੱਤੀ। ਪਹਿਲਾਂ ਤੁਸੀਂ ਆਹ ਵੀਡੀਓ ਦੇਖੋ।
Scorpio ਲੈਣੀ ਆਪਾਂ ਤਾਂ ਜਿੰਨੇ ਸਰਦੇ ਬੰਦੇ ਪੈਸੇ ਆ ਜ਼ਰੂਰ ਪਾਓ ਮੇਰੇ ਭਰਾ। ਹਾਂਜੀ।
ਹਾਂਜੀ, ਵੀਡੀਓ ਤਾਂ ਤੁਸੀਂ ਦੇਖ ਹੀ ਲਈ ਹੋਣੀ ਆ। ਉਹਨੇ ਆਪਣੇ ਫਾਲੋਅਰ ਤੋਂ ਮੰਗੀ Scorpio. Scorpio ਮੰਗਣ ਤੋਂ ਬਾਅਦ ਉਹਦੇ ਫਾਲੋਅਰਾਂ ਨੇ Scorpio ਤਾਂ ਦਿੱਤੀ ਨਹੀਂ, ਪਰ ਉਸ ਨੂੰ ਕੁਛ ਲਾਹਣਤਾਂ ਜ਼ਰੂਰ ਪਾਈਆਂ ਨੇ, ਜਿਸ ਦੇ ਵਿੱਚ ਉਹ ਬਹੁਤ ਸਾਰੇ ਕਮੈਂਟ ਕਰੇ ਨੇਗੇ। ਉਹਨਾਂ ਦੇ ਵਿੱਚੋਂ ਇੱਕ ਕਮੈਂਟਾਂ ਦੇ ਵਿੱਚੋਂ ਕਮੈਂਟ ਆਪਾਂ ਤੁਹਾਨੂੰ ਪੜ੍ਹ ਕੇ ਸੁਣਾਉਣੇ ਆਗੇ। ਪਹਿਲਾ ਲਿਖਦਾ ਗਾ, ਵੀਰੇ ਲਾਹਣਤਾਂ ਹੀ ਪਾ ਸਕਦੇ ਆ, ਪੈਸੇ ਤਾਂ ਹੈ ਨਹੀਂ। ਦੂਸਰਾ ਲਿਖਦਾ, ਪੈਸੇ ਤੇ ਨਹੀਂ ਪਾਉਂਦੇ, ਲਾਹਣਤਾਂ ਜਿੰਨੀਆਂ ਮਰਜ਼ੀ ਪਵਾ ਲਾ। ਤੀਸਰੇ ਨੇ ਤਾਂ ਸਿਰਾ ਹੀ ਲਾ ਦਿੱਤਾ। ਤੀਸਰਾ ਕਹਿੰਦਾ, ਜੀਬੀ ਰੋਡ ਚੱਲ ਜਾ ਦਿੱਲੀ, ਫਿਰ ਭਾਵੇਂ ਜੀ ਵੈਗਨ ਲੈ ਲਈ। ਕਮੈਂਟ ਹੋਰ ਆਇਆ ਜਿਸ ਨੇ ਕਿ ਸਿਰਾ ਹੀ ਲਾ ਦਿੱਤਾ। ਉਸਨੇ ਕਿਹਾ ਕਿ ਸੱਤ ਬੰਦੇ ਹੁੰਦੇ ਨੇ ਇੱਕੋ ਜਿਹੀ ਸ਼ਕਲ ਵਾਲੇ, ਬਾਕੀ 6 ਤੇ ਤੇਰੇ ਸਮੇਤ ਸਾਰਿਆਂ ਨੂੰ ਸਮੇਤ ਲਾਹਣਤਾਂ ਹੀ ਲਾਹਣਤਾਂ ਨੇ। ਬਾਕੀ ਤੁਹਾਡਾ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਕਿ ਇਹ ਜੋ ਗੱਡੀਆਂ ਇੱਥੇ ਨੈੱਟ ਦੇ ਉੱਤੇ ਮੰਗਦੇ ਨੇ, ਇਹਨਾਂ ਨੂੰ ਦੇਣੀਆਂ ਚਾਹੀਦੀਆਂ ਨੇ ਜਾਂ ਨਹੀਂ, ਜਾਂ ਜੋ ਕਮੈਂਟ ਕੀਤੇ ਨੇ ਲੋਕਾਂ ਨੇ ਉਹ ਸਹੀ ਨੇ ਜਾਂ ਗਲਤ ਨੇ, ਤਾਂ ਪਲੀਜ਼ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ।